ਤੇ ਦਾਨ ਲੈਣਾ। ਜਿਹੜੇ ਗੁਰਮੁਖ ਆ ਜਾਂਦੇ ਆ, ਜਿਹੜੇ ਆਪਣੇ ਵਰਗੇ ਆ, ਉਹ ਕਹਿੰਦੇ ਯੱਗ ਕਰਨਾ ਤੇ ਕਰਾਉਣਾ। ਜਿਵੇਂ ਲੰਗਰ ਚੱਲ ਰਹੇ ਨੇ ਥੱਲੇ, ਇਹ ਯੱਗ ਕਰਨਾ ਤੇ ਕਰਾਉਣਾ, ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ ਅਤੇ ਦਾਨ ਲੈਣਾ ਤੇ ਦਾਨ ਦੇਣਾ, ਭਾਵ ਦਸਵੰਧ ਕੱਢਣਾ।
ਹਸਤੀ ਉਰ ਜਹ ਬਸੇ ਸੁਖਾਰੇ, ਛਤਰੀ ਧਰਮ ਯੁੱਧ ਹਿਤ ਧਾਰੇ।
ਉੱਥੇ ਜਿਹੜੇ ਲੋਕ ਵਸਦੇ ਹਨ, ਉਹ ਜਿਹੜੇ ਵਿੱਦਿਆ ਦੇ ਗਿਆਤਾ ਹਨ ਅਤੇ ਖੱਤਰੀ ਭਾਵ ਜਿਹੜੇ ਛਤਰੀ ਧਰਮ ਹੈ, ਉਸ ਦੀ ਪਾਲਣਾ ਕਰਨ ਵਾਲੇ ਹਨ।
ਬਨਕ ਤਨੀ ਕ੍ਰਿਤ ਬਨਜ ਬਨੀਤਾ, ਬਾਤ ਕੁਸਲ ਬੇਦਨ ਪਥ ਪ੍ਰੀਤਾ।
ਜਿਵੇਂ ਪਿੱਛੇ ਦੱਸਿਆ ਕਵੀ ਰਾਜ ਨੇ ਵੀ ਚਾਰੋਂ ਵਰਨ ਉੱਥੇ ਵਸ ਰਹੇ ਹਨ ਅਤੇ ਕੁਸ਼ਲਤਾ ਦੇ ਨਾਲ ਆਪਣਾ ਆਪਣਾ ਕਾਰਜ ਕਰ ਰਹੇ ਹਨ।
ਚੌਪਈ। ਸ਼ੂਦਰ ਸਭਨ ਕੀ ਸੇਵ ਕਰੇਈ, ਨਿਪੁਨ ਕਾਰ ਨਿਜ ਨਿਜ ਮਹਿ ਤੇਈ।
ਜਿਹੜੇ ਸ਼ੂਦਰ ਹਨ, ਉਹ ਵੀ ਆਪਣੇ ਕਾਰਜ ਨੂੰ ਬੜੀ ਨਿਪੁੰਨਤਾ ਦੇ ਨਾਲ ਕਰਕੇ ਸਭ ਦੀ ਸੇਵਾ ਪ੍ਰੇਮ ਭਾਵਨਾ ਨਾਲ ਕਰਦੇ ਹਨ।
ਨਰ ਅਰੋਗਤਾ ਯੁਤ ਕੁਸ਼ਲਾਤਾ, ਵੈਦਿਕ ਪਠੈ ਹੇਤ ਸਭ ਗਿਆਤਾ।
ਜਿਹੜੇ ਨਰ ਹਨ, ਬੜੇ ਚਤੁਰ ਸਿਆਣੇ, ਗੁਰਮੁਖੀ ਬਿਰਤੀ ਵਾਲੇ ਹਨ।
ਬੇਦੀ ਬੰਸ ਬਸੈ ਧੁੰਧਾਰੀ, ਯੁੱਧ ਵੇਦ ਕਾ ਜਿਨਹਿ ਸੁਧਾਰੀ।
ਇਸ ਨਗਰ ਦੇ ਵਿੱਚ, ਤਲਵੰਡੀ ਦੇ ਵਿੱਚ ਇੱਕ ਕੁਲ ਵਸਦੀ ਹੈ, ਜਿਹੜੀ ਪਿੱਛੋਂ ਚੱਲਦੀ ਆਉਂਦੀ ਹੈ, ਕਲੰਕ ਤੋਂ ਰਹਿਤ ਹੈ। ਸ਼੍ਰੀ ਰਾਮਚੰਦਰ ਦੀ ਜਿਹੜੀ ਕੁਲ ਹੈ, ਬੇਦੀ ਵੰਸ਼ ਹੈ। ਖਾਲਸਾ ਜੀ, ਉਹ ਇੱਥੇ ਵਸ ਰਹੀ ਹੈ ਅਤੇ ਬੜੇ ਧੁਨਖਧਾਰੀ ਭਾਵ ਸ਼ਸਤਰਧਾਰੀ ਹੈ। ਕਈ ਕਹਿੰਦੇ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹੜੇ ਸ਼ਸਤਰ ਫੜੇ ਆ, ਦਸਵੇਂ ਪਾਤਸ਼ਾਹ ਮਹਾਰਾਜ ਨੇ ਸ਼ਸਤਰ ਫੜੇ। ਨਹੀਂ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਕੁਲ ਹੈ, ਉਹੀ ਸ਼ਸਤਰਧਾਰੀ, ਧਨੁਖਧਾਰੀ ਹੈ। ਤੇ ਇਹ ਜਿਨ੍ਹਾਂ ਨੇ ਯੁੱਧ ਦੀਆਂ ਨੀਤੀਆਂ ਨੂੰ ਸੁਧਾਰ ਕੇ ਵਰਤਿਆ, ਸੁਧਾਰ ਕੇ ਮਤਲਬ ਹੈ ਧਰਮ ਦੇ ਹੇਤ, ਧਰਮ ਵਾਸਤੇ ਯੁੱਧ ਕੀਤਾ, ਨਾ ਕਿ ਜਰ ਜੋਰੂ ਜ਼ਮੀਨ ਵਾਸਤੇ ਯੁੱਧ ਕੀਤਾ। ਖਾਲਸਾ ਜੀਓ, ਇੱਥੇ ਇੱਕ ਭਰਮ ਚੱਕ ਦਈਏ। ਖਾਲਸੇ ਦਾ ਕਿਸੇ ਕੌਮ ਦੇ ਨਾਲ, ਕਿਸੇ ਮਜ਼ਹਬ ਦੇ ਨਾਲ, ਕਿਸੇ ਵਰਨ ਦੇ ਨਾਲ ਵੈਰ ਨਹੀਂ। ਜੇ ਖਾਲਸੇ ਦਾ ਵੈਰ ਹੈ ਤਾਂ ਪਖੰਡ ਨਾਲ ਤੇ ਜ਼ੁਲਮ ਦੇ ਨਾਲ। ਜਦੋਂ ਵੀ ਜੰਗ ਹੋਇਆ, ਆਪ ਦੀ 14 ਜੰਗਾਂ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਪੜ੍ਹ ਲਵੋ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਜੰਗਾਂ ਦੇਖ ਲਵੋ, ਜਿਤਨਾ ਜੰਗ ਹੋਇਆ ਹੈ, ਸਾਰਾ ਧਰਮ ਵਾਸਤੇ ਹੋਇਆ ਹੈ। ਜਰ ਜੋਰੂ ਜ਼ਮੀਨ ਵਾਸਤੇ ਕੋਈ ਜੰਗ ਨਹੀਂ ਹੋਇਆ। ਐਸੀ ਮਹਾਨ ਬੇਦੀ ਕੁਲ ਤਲਵੰਡੀ ਵਿੱਚ ਵਸ ਰਹੀ ਹੈ, ਵਸ ਰਹੀ ਹੈ।
ਤੁੰਡ ਕਾਲ ਕਾ ਪਾਵਕ ਕੁੰਡਾ, ਯੱਗ ਥੰਮ ਸੇ ਸੋਭਤ ਝੰਡਾ।
ਕਹਿੰਦੇ ਧਰਮ ਦਾ ਜਿਹੜਾ ਝੰਡਾ ਹੈ, ਇੱਥੇ ਝੂਲ ਰਿਹਾ ਹੈ।